STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ, STAR AG NEWS channel ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮੁਹੱਲੇ ਦੇ ਮਹਾਕੁੰਭ ਵਿੱਚ ਸ਼ਮੂਲੀਅਤ ਕਰਨ ਵਾਲੀਆਂ ਸੰਗਤਾਂ ਤੇ ਸ਼ਰਧਾਲੂਆਂ ਦੇ ਹਿਰਦੇ ਤੇ ਮੁਖ ਨੂੰ ਠਾਰ ਅਤੇ ਮਿੱਠਾ ਕਰਨ ਦੇ ਮੰਤਵ ਨਾਲ ਸੇਵਾ ਸਿਮਰਨ ਤੇ ਰੂਹਾਨੀਅਤ ਦੇ ਕੇਂਦਰ ਜਨਮ ਸਥਾਨ ਗੁਰਦੁਆਰਾ ਸ਼ਹੀਦ ਬਾਬਾ ਨੌਧ ਸਿੰਘ ਜੀ ਤੇ ਮੁੱਖ ਸੇਵਾਦਾਰ ਕਾਰ ਸੇਵਕ ਤੇ ਗੁਰਬਾਣੀ ਪ੍ਰਚਾਰਕ ਸੰਤ ਬਾਬਾ ਨੌਨਿਹਾਲ ਸਿੰਘ ਜੀ ਵੱਲੋਂ ਜਲੰਧਰ ਜੀਟੀ ਰੋਡ ਸਥਿਤ ਸ਼ੁਕਰਾਨਾ ਪੈਲੇਸ ਨੇੜੇ ਅਸ਼ੋਕ ਲੇਲੈਂਡ ਸ਼ੋਅਰੂਮ ਵਿਖੇ ਗੰਨੇ ਦੇ ਠੰਡੇ ਰਸਾਂ ਦੀਆਂ ਛਬੀਲਾਂ ਦਾ ਸ਼ੁਭਾਰੰਭ ਕਰ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਹੜਾ ਲੰਗਰ ਲਗਾਇਆ ਗਿਆ ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ? ਸਭ ਤੋਂ ਪਹਿਲੇ ਆਪਣਾ ਨਾਮ ਦੱਸੋ।
ਆਪਣਾ ਨਾਮ ਅਹ, ਤੇ
ਜੀ, ਮੇਰਾ ਨਾਮ ਜੀ ਨੌਨਿਹਾਲ ਸਿੰਘ, ਸੇਵਾਦਾਰ ਬਾਬਾ ਨੌਧ ਸਿੰਘ ਜੀ ਦੇ ਜਨਮ ਸਥਾਨ ਤੋਂ, ਤੇ ਹੋਰ ਸਾਰੀਆਂ ਸੰਗਤਾਂ ਗੁਰੂ ਕੇ ਲੰਗਰਾਂ ਦੀਆਂ, ਲਾਗੇ ਪਿੰਡਾਂ ਪਿੰਡਾਂ ਦੀਆਂ, ਦੂਰ ਪਿੰਡਾਂ ਦੀਆਂ, ਚੀਚੇ ਪਿੰਡ ਦੀਆਂ ਸੰਗਤਾਂ ਪਹੁੰਚ ਕੇ ਵੱਧ ਚੜ੍ਹ ਕੇ ਸੇਵਾ ਕਰ ਰਹੀਆਂ ਵਾ ਤੇ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਚੱਲ ਰਹੀ ਹੈ। ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਸ਼ਹੀਦ ਬਾਬਾ ਨੋਧ ਸਿੰਘ ਜੀ ਦੀ ਕਿਰਪਾ ਦੇ ਨਾਲ ਹੋਲੇ ਮਹੱਲੇ ਦੀਆਂ ਜਾਂਦੀਆਂ ਹੋਈਆਂ ਸੰਗਤਾਂ ਵਾਸਤੇ ਪਿੰਡ ਮਾਨਾ ਵਾਲੇ ਟੂਲ ਪਲਾਜ਼ੇ ਦੇ ਲਾਗੇ ਸ਼ੁਕਰਾਨਾ ਪੈਲਸ ਦੇ ਵਿੱਚ ਗੁਰੂ ਕੀਆਂ ਸੰਗਤਾਂ ਨੇ ਸੰਗਤਾਂ ਵਾਸਤੇ ਗੰਨੇ ਦੇ ਰਸ ਦਾ ਉਪਰਾਲਾ ਕੀਤਾ ਹੈ। ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੋਂ ਤੱਕ ਵੀ ਇਹ ਮੀਡੀਆ ਰਾਹੀਂ ਆਵਾਜ਼ ਪਹੁੰਚਦੀ ਆ, ਲੰਗਰ ਦੀ ਆਣ ਕੇ ਰੌਣਕ ਵਧਾਉਣ। ਜਿਹੜੀਆਂ ਜਾਂਦੀਆਂ ਹੋਈਆਂ ਅਨੰਦਪੁਰ ਦੀਆਂ ਸੰਗਤਾਂ, ਉਹ ਗੁਰੂ ਕੇ ਲੰਗਰਾਂ ਦੇ ਦਰਸ਼ਨ ਕਰਕੇ, ਠੰਡਾ ਮਿੱਠਾ ਰਸ ਛਕ ਕੇ ਆਪਦਾ ਜੀਵਨ ਸਫਲ ਕਰਨ ਤੇ ਸੰਗਤ ਆ ਕੇ ਵੱਧ ਚੜ੍ਹ ਕੇ ਸੇਵਾ ਕਰਕੇ ਆਪਣਾ ਜੀਵਨ ਸਫਲ ਬਣਾਵੇ। ਤੇ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਵੀ ਇਹਦੇ ਵਿੱਚ ਯੋਗਦਾਨ ਪਾਇਆ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਹੋਰ ਵੀ ਯੋਗਦਾਨ ਪਾ ਕੇ ਆਪ ਜੀ ਦਾ ਜੀਵਨ ਸਫਲ ਬਣਾਉਣ। ਪੱਤਰਕਾਰ ਵੀਰ ਜਿਹੜੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਗੁਰੂ ਮਹਾਰਾਜ ਦਾ ਮੀਡੀਆ ਦੇ ਵਿੱਚ ਸੱਚੇ ਪਾਤਸ਼ਾਹ ਦਾ ਨਾਮ ਫੈਲਾਉਣਾ ਚਾਹੁੰਦੇ ਨੇ। ਚੜ੍ਹਦੀ ਕਲਾ ਦੇ ਨਾਲ ਸੱਚੇ ਸਾਹਿਬ ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਵਡਿਆਈਆਂ ਕਰਦੇ ਨੇ ਗੁਰੂ ਘਰ ਦੀਆਂ। ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਚੜ੍ਹ ਕੇ ਲੰਗਰ ਦੀ ਰੌਣਕ ਵਧਾ ਕੇ, ਠੰਡਾ ਮਿੱਠਾ ਰਸ ਛਕ ਕੇ ਆਪਦਾ ਜੀਵਨ ਸਫਲ ਬਣਾਉਣ।
ਕਿੰਨੇ ਦਿਨ ਭਾਈ ਸਾਹਿਬ ਚੱਲੇਗਾ ਜੀ?
ਇਹ ਚੱਲੂਗਾ ਜੀ ਸਤਾਈ ਤਰੀਕ ਤੱਕ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं प्रियांशु, इस अमृतसर ग्रुप ऑफ कॉलेज का स्टूडेंट हूँ। मैं बहुतों साल से यहाँ पे देख रहा हूँ, लग रहे लंगर लगवा रहे इन्होंने। बहुत ही अच्छा लगा हमको देख के। बहुत सारे बच्चे आते कॉलेज के आसपास के, गांव के भी लोग ट्रैवलिंग करते, वो भी रुक के पीते हैं। बहुत ही अच्छी बात है, ये गर्म के टाइम में यहाँ किसी को मिल रहा है पीने के लिए। ऐसे काम अगर हम सारे लोग मिल के करें तो और भी बहुत अच्छे होंगे। इनको बहुत दिन से हम लोग देख रहे हैं, आप लोग भी कोशिश करें, ऐसा करें।
मेरा नाम प्रीति है। मैं अमृतसर ग्रुप ऑफ कॉलेज की स्टूडेंट हूँ और यहाँ पे जो गन्ने का जूस मिल रहा है वो काफ़ी अच्छा है, काफ़ी स्वादिष्ट है और अ, मैं चाहती हूँ कि ऐसे लंगर और लगे। जो लोग हैं वो रुक रुक के यहाँ पे गन्ने का जूस पी रहे हैं और काफ़ी खुश होकर यहाँ से जा रहे हैं।